ਭਾਈ, ਇਹ ਇਹ ਮੁੰਡਾ ਨਾ ਜਿਹੜਾ, ਇਹਦੀ ਇਹਦੀ ਰਿਪੋਰਟ ਲਿਓ। ਇਹ ਮੌਕੇ ਤੇ ਸੀ ਇੱਥੇ, ਬਾਅਦ ਚ ਆਇਆ ਜਿਹਨੇ ਬਾਹਰ ਕੱਢਿਆ। ਉਹ ਵੀ ਇਹਨੂੰ ਸਾਰਾ ਪਤਾ ਕੀ ਹੋਇਆ, ਇਹਨਾਂ ਨੇ ਬਾਹਰ ਕੱਢਿਆ।
ਇਹ ਰਾਤ ਨੂੰ ਸਵਾ ਇੱਕ ਵਜੇ ਨਾਲ ਛੇ ਲੜਕੇ ਜਿਹੜੇ ਉਹ ਪਠਾਨਕੋਟ ਵੱਲੋਂ ਆਏ ਕਰਦੇ ਸੀ ਤੇ ਓਵਰਟੇਕ ਕਰਦੇ ਗੱਡੀ ਜਿਹੜੀ ਹੈ ਉਹ ਅਨਬੈਲੈਂਸ ਹੋ ਕੇ ਜਿਹੜੀ ਹੈ ਥੱਲੇ ਚਲੀ ਗਈ ਹੈ ਕਾਠ ਦੇ ਪੁਲ ਦੇ ਬਿਲਕੁਲ ਨਾਲ। ਛੇ ਬੱਚੇ ਸੀ, ਜਿਨ੍ਹਾਂ ਦੇ ਵਿੱਚੋਂ ਦੋ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਦੋ ਜਿਹੜੇ ਵਿੱਚ ਰਹਿ ਗਏ ਸੀ, ਚਾਰ ਨਿਕਲ ਗਏ ਆ। ਬੜਾ ਦੁਖਦ ਹਾਦਸਾ ਹੋਇਆ ਜੀ। ਰਾਤ ਨੂੰ ਡੇਢ ਵਜੇ ਦੀ ਡੇਢ ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਹੋਇਆ ਤੇ ਇਹਦਾ ਤੇ ਹਲੇ ਤਿੰਨ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਤੇ ਬੜਾ ਮਤਲਬ ਦੁਖਦ ਹਾਦਸਾ ਹੋਇਆ। ਭਲੀ ਜੀ ਪਲਟਾ ਸਾਹਿਬ ਦੇ ਮੁੰਡੇ ਸੀ ਤੇ ਇੱਥੋਂ ਪਠਾਨਕੋਟੋਂ ਜਾ ਰਹੇ ਸੀ ਪਿੰਡ ਵਾਲੇ ਪਾਸੇ ਨੂੰ। ਤੇ ਪ੍ਰਸ਼ਾਸਨ ਨੂੰ ਇੱਥੇ ਜਿਹੜੀ ਹੈ ਉਹ ਲਾ- ਇੱਥੇ ਕਲਰ ਲਾਈਟਾਂ ਲਾਉਣੀਆਂ ਚਾਹੀਦੀਆਂ, ਜਿਹਦੇ ਨਾਲ ਰਿਫਲੈਕਟਰ, ਜਿਹਦੇ ਨਾਲ ਪਤਾ ਲੱਗ ਜਾਏ ਕਿ ਇਸ ਪਾਸੇ ਜਿਹੜਾ ਹੈ ਕਿ ਉਹ ਖੱਡ ਹੈਗੀ ਹੈ। ਕਈ ਵਾਰੀ ਜਦੋਂ ਬੰਦਾ ਘੁੰਮ ਕੇ ਆਉਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਪਾਸੇ ਅਹ, ਖੱਡ ਹੈ ਜਾਂ ਕਿੰਨਾ ਕਿੰਨੀ ਡੂੰਘੀ ਹੈ। ਘੱਟੋ ਘੱਟ ਵੀ ਮਤਲਬ ਚਾਲੀ ਪੈਂਤੀ ਚਾਲੀ ਫੁੱਟ ਥੱਲੇ ਗਈ ਹੈ ਗੱਡੀ। ਉਹ ਆ ਗਿਆ ਹਾਈਡਰਾ ਗੱਡੀ।
ਨਹੀਂ ਲੱਗਦਾ ਯਾਰ।